Hello friends, good evening, ਆਦਾਬ, ਪ੍ਰਣਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਠੀਕ ਠਾਕ ਹਾਂ ਫਰੈਂਡਸ। ਆਪ ਸਭ ਦਾ ਮੇਰੇ ਸਿੰਪਲ ਗਾਰਡਨ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਜੀ ਆਇਆਂ ਨੂੰ ਆਖਦੀ ਹਾਂ। ਤੇ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਕਈ ਦਿਨਾਂ ਤੋਂ ਮੈਂ ਕੋਈ ਵੀਡੀਓ ਨਹੀਂ ਬਣਾਈ ਕਿਉਂਕਿ ਮੇਰੀ ਸਿਹਤ ਕੁਝ ਨਾਸਾਜ਼ ਸੀ ਤੇ ਅੱਜ ਵੀ ਮੈਂ ਪੂਰਾ ਦਿਨ ਵੇਟ ਕਰਦੀ ਰਹੀ। ਮੇਰੇ ਪੜੋਸ ਵਿੱਚ ਕੰਮ ਚੱਲਦਾ, ਆਪ ਜੀ ਨੂੰ ਪਤਾ ਹੀ ਹੈ, ਉਸਾਰੀ ਦਾ ਕੰਮ ਚੱਲਦਾ ਤੇ ਇਸ ਕਰਕੇ ਮੈਂ ਵੀਡੀਓ ਨਹੀਂ ਕੋਈ ਬਣਾ ਸਕੀ। ਸੋ ਅੱਜ ਜਿਹੜੀ ਮੈਂ ਵੀਡੀਓ ਬਣਾਉਣ ਲੱਗੀ ਹਾਂ ਤੇ ਮੇਰਾ ਕੰਮ ਵੈਸੇ ਹੋਇਆ ਹੀ ਹੋਇਆ ਸਾਰਾ। ਤੇ ਆਹ ਸਲਵਾਰ ਆ, ਸਲਵਾਰ ਸਾਰੀ ਮੈਂ ਮੂਰੀਆਂ ਬਣਾ ਲਈਆਂ ਦੇਖੋ, ਤੇ ਪੌਂਚੇ ਬਣਾ ਲਏ ਆ, ਮੂਰੀਆਂ ਵੀ ਬਣ ਗਈਆਂ ਨੇ। ਤੇ ਬਾਕੀ ਮੈਂ ਸਲਵਾਰ ਦੇ ਆਸਣ ਜੋੜ ਲਿਆ। ਆਸਣ ਜੋੜ ਕੇ ਆਹ ਪਿਛਲੇ ਪਾਸੇ ਆਪਾਂ ਦੋ ਵਲ ਪਾ ਲਏ ਨੇ ਤੇ ਮੂਹਰਲੇ ਵਲ ਮੈਂ ਪਾਉਣ ਲੱਗੀ ਹਾਂ। ਤੇ ਮੇਰੇ ਦਿਮਾਗ 'ਚ ਹੀ ਆ ਗਿਆ ਵੀ ਅੱਜ ਹੋਰ ਕੋਈ ਵੀਡੀਓ ਮੈਂ ਬਹੁਤ ਜ਼ਿਆਦਾ ਚੱਲਣ ਫਿਰਨ ਤੋਂ ਥੋੜ੍ਹਾ ਜਿਹਾ ਸੀਗਾ ਗੁਰੇਜ਼, ਬੁਖਾਰ ਵੀ ਸੀਗਾ, ਫੀਵਰ ਸੀਗਾ, ਇਸ ਕਰਕੇ ਮੈਂ ਅੱਜ ਆਹ ਜਿਹੜੀ ਹੈਗੀ ਆ ਵੀਡੀਓ ਆਪਣੀ ਬਣਾਉਣ ਲੱਗੀ ਹਾਂ ਸਟਿਚਿੰਗ ਵਾਲੀ। ਅੱਜ ਦੀ ਸਟਿਚਿੰਗ ਵੀਡੀਓ ਸ਼ੁਰੂ ਕਰਦੇ ਹਾਂ ਫਰੈਂਡਸ। ਮੈਂ ਠੀਕ ਠਾਕ ਹਾਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਸਹੀ ਸਲਾਮਤ ਹੋਵੋਗੇ। ਸੱਚੇ ਪਾਤਸ਼ਾਹ ਜੀ ਸਭ ਨੂੰ ਤੰਦਰੁਸਤੀ ਦੇਣ ਜੀ, ਖੁਸ਼ੀਆਂ ਖੇੜੇ ਬਖਸ਼ਣ ਤੇ ਸਾਰੇ ਪੋਜ਼ੀਟਿਵ ਐਨਰਜੀ ਦੇ ਨਾਲ ਭਰਪੂਰ ਰਹਿਣ। ਕਦੇ ਵੀ ਕੋਈ ਵੀ ਨਿਰਾਸ਼ਾ ਵਾਲੀ ਗੱਲ ਨਾ ਹੋਵੇ ਜਿਹਦੇ ਨਾਲ ਅਸੀਂ ਨੀਰਸ ਹੋ ਜਾਈਏ, ਕੋਈ ਵੀ ਕੰਮ ਕਰਨ ਨੂੰ ਮਨ ਨਾ ਕਰੀਏ, ਐਸਾ ਕੋਈ ਨਾ ਹੋਵੇ। ਹਮੇਸ਼ਾ ਖੁਸ਼ ਰਹੋ, ਪੋਜ਼ੀਟਿਵ ਰਹੋ। ਤੇ ਆਹ ਜੀ ਵਿਚਕਾਰ ਦਾ ਆਸਣ, ਆਪਾਂ ਇੱਥੇ ਨਿਸ਼ਾਨ ਲਾ ਲੈਣੇ ਆ ਦੋ, ਇੱਕ ਇੱਕ 1.5 ਇੰਚ ਤੇ, 1.5 ਇੰਚ ਤੇ ਇੱਧਰ ਮੈਂ ਅੰਦਾਜ਼ੇ ਨਾਲ ਹੀ ਲਾ ਲੈਂਦੀ, ਮੈਨੂੰ ਪਤਾ ਇੰਨਾ ਕੁ 1.5 ਇੰਚ, ਤੇ ਇੱਧਰ ਵੀ ਲਾ ਲਓ। ਤੇ ਆਪਾਂ ਪਹਿਲਾਂ ਇੱਧਰਲੇ ਵਲ ਪਾਉਣੇ ਆ ਤੇ ਇਹਨਾਂ ਦੇ ਮੂੰਹ ਇੱਧਰ ਨੂੰ ਰੱਖਣੇ ਆ ਮੂੰਹ ਨੂੰ। ਆ ਦੇਖੋ ਜੀ, ਆਪਾਂ ਹੁਣ ਵਲ ਸ਼ੁਰੂ ਕਰਦੇ ਆ। ਵਲ ਪਾਉਣ ਲੱਗੇ ਆਪਾਂ ਨਾ ਥੋੜ੍ਹਾ ਜਿਹਾ ਜਿਹੜਾ ਬਖੀਆ ਉਹ ਵੱਡਾ ਕਰ ਲੈਣਾ ਵਾ। ਤੇ ਆਪਾਂ ਹੁਣ ਵਲ ਪਾਉਣੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਵਲ ਆਪਾਂ ਇੱਥੇ ਰੱਖਣਾ ਜੀ। ਆ ਦੇਖੋ, ਆਹ ਵਾਲਾ ਇੰਨਾ ਜਿਹੜਾ ਏਰੀਆ ਆਪਾਂ ਇੰਨਾ ਛੱਡ ਕੇ ਫੇਰ ਪਾਉਣ ਲੱਗਣਾ ਵਲ। ਆ ਪਹਿਲਾ ਵਲ ਮੈਂ ਇੱਦਾਂ ਪਾਇਆ, ਮੈਂ ਅੰਦਾਜ਼ੇ ਨਾਲ ਹੀ ਪਾਉਂਦੀ ਹਾਂ, ਕਦੇ ਵੀ ਗਿਣਤੀ ਮਿਣਤੀ ਕੋਈ ਨਹੀਂ ਕਰੀ ਹੈਗੀ, ਬਸ ਐਸੇ ਹੀ ਤਰ੍ਹਾਂ ਨਾ। ਤੇ ਬਸ ਇਹ ਵਲਾਂ ਦਾ ਇਹ ਹੁੰਦਾ ਵੀ ਇੱਕ ਦੂਜੇ ਦੇ ਉੱਤੇ ਰੱਖ ਕੇ ਇੱਧਰ ਉੱਧਰ ਨਾ ਹੋਣ, ਸਹੀ ਹੋਣ, ਜਿਹੜੇ ਸਹੀ ਸਿਉਣ ਦੇ ਥੱਲੇ ਆ ਜਾਣ। ਆ ਦੇਖੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਵਾਹਿਗੁਰੂ ਜੀ। ਬਸ ਇਹਦੇ ਉੱਤੇ ਉੱਤੇ ਆਪਾਂ ਇੱਦਾਂ ਰੱਖੀ ਜਾਣਾ। ਆਹ ਜਿਹੜੀ ਸਲਵਾਰ ਆਪਾਂ ਆਸਣ ਜੋੜਿਆ ਹੈ, ਇਹਨੂੰ ਚੰਗੀ ਤਰ੍ਹਾਂ ਇੱਧਰ ਖਿੱਚ ਲੈਂਦੇ ਹਾਂ ਸਾਰੀ, ਤੇ ਇਹਦੀ ਆਪਾਂ ਜਿਹੜੀ ਹੈਗੀ ਵਲ ਪਾਉਣੇ ਸ਼ੁਰੂ ਕਰਦੇ ਹਾਂ ਜੀ। ਤੇ ਇੱਧਰਲੇ ਪਾਸੇ ਆ ਗਈ ਹੈ ਮੇਰੇ ਕੋਲੇ ਸਲਵਾਰ ਸਾਰੀ। ਤੇ ਆਹ ਦੇਖੋ, ਢਿੱਲਾ ਜਿਹਾ ਕਰਕੇ ਰੱਖੋ ਤੇ ਇਹਦੇ ਉੱਤੇ ਇੰਨੇ ਇੰਨੇ ਹੀ ਫਰਕ ਤੇ ਆਪਾਂ ਉੱਤੇ ਵਲ ਰੱਖੀ ਜਾਣੇ ਆ। ਦੇਖੋ, ਆਹ ਹੋ ਗਏ ਦੋ ਵਲ ਮੇਰੇ। ਅੱਜ ਕੱਲ੍ਹ ਸਲਵਾਰਾਂ ਦਾ ਘੇਰਾ ਘੱਟ ਹੀ ਆ, ਵਲ ਥੋੜ੍ਹੇ ਹੀ ਪੈਂਦੇ ਨੇ। ਤੇ ਆਹ ਦੇਖੋ, ਆਹ ਰੱਖਤੀ ਆਪਾਂ ਉੱਤੇ। ਆਹ ਹੁਣ ਮੇਰੇ ਤਿੰਨ ਵਲ ਆ ਜਿਹੜੇ ਪੈ ਗਏ ਆ। ਇੱਕ ਇੱਕ ਇੰਚ ਦਾ ਇੱਥੋਂ ਮਾੜਾ ਜਿਹਾ ਗੈਪ ਰੱਖਣਾ ਆਪਾਂ ਇੱਦਾਂ, ਇੱਥੇ ਅੱਧਾ ਅੱਧਾ ਇੰਚ ਜਿਹੜਾ ਗੈਪ ਰੱਖੀ ਜਾਓ ਤੇ 1 ਇੰਚ ਦਾ ਯਾਨੀ ਕਿ ਇੰਨਾ ਇੰਨਾ ਆਪਾਂ ਹੋਰ ਚੱਕ ਕੇ ਕੱਪੜਾ ਉੱਤੇ ਐਂ ਕਰ ਲੈਣਾ ਵਾ। ਆਹ ਦੇਖੋ, ਅੱਗੇ ਹੁੰਦਾ ਸੀ ਵਲ ਪਾਉਣੇ ਬੜੇ ਹੀ ਮੁਸ਼ਕਲ ਸੀ। ਅਸੀਂ ਨਾ ਪਟਿਆਲਾ ਸ਼ਾਹੀ ਸਲਵਾਰਾਂ ਜੋ ਸਿਉਂਦੇ ਸੀ 3-3 ਮੀਟਰ ਦੀਆਂ, ਬਹੁਤ ਮੁਸ਼ਕਲ ਸੀ। ਸੋ ਸ਼ੁਰੂ ਕਰਦੇ ਹਾਂ ਜੀ, ਆ ਜਾਓ। ਖੁਸ਼ਾਮਦੀਦ, ਬਹੁਤ ਬਹੁਤ ਸਵਾਗਤ ਹੈ ਜੀ ਆਪਦਾ। ਆਹ ਮੇਰੇ 4 ਵਲ ਪੈ ਗਏ ਆ ਜੀ ਗੱਲਾਂ ਕਰਦੇ ਕਰਦੇ। ਤੇ ਹੁਣ ਆਪਾਂ ਇਹ ਧਿਆਨ ਰੱਖਣਾ ਵੀ ਆਹ ਜਿੱਥੇ ਆਪਾਂ ਨਾ ਆਹ ਵਿਚਾਲੇ ਟੱਕ ਲਾਇਆ ਹੋਇਆ, ਜਿੱਥੇ ਆਪਣੀ ਕਰੀਜ਼ ਬਣਨੀ ਹੈ, ਇੱਥੇ ਆਹ ਮੈਂ ਟੱਕ ਲਾਇਆ ਹੋਇਆ ਢਾਲ ਪਾ ਕੇ, ਤੇ ਇੱਥੇ ਆਪਣੀ ਕਰੀਜ਼ ਬਣਨੀ ਆ। ਤੇ ਹੁਣ ਆਪਾਂ ਜੀ ਇਹ ਕਰੀਜ਼ ਆ ਜਿਹੜੀ 4-5 ਵਲ ਜਦੋਂ ਪੈ ਗਏ, 5-6 ਜਾਣੀ ਇੱਕ ਕੁੰਡੇ ਦੇ ਜਾਣੀ ਵਲ ਸਾਰੇ ਪੈ ਗਏ। ਆਹ ਦੇਖੋ ਕੁੰਡੇ ਦੇ ਵਲ ਪੈ ਗਏ ਤੇ ਆਹ ਵਲ ਛੋਟਾ ਤਾਂ ਛੋਟਾ ਕੋਈ ਗੱਲ ਨਹੀਂ, ਇਹਨੂੰ ਰਹਿਣ ਦਿਓ ਤੁਸੀਂ। ਆਹ ਜਿਹੜਾ ਵਲ ਆ ਨਾ ਆਪਣਾ, ਇਹ ਵੱਡਾ ਵੀ ਹੋ ਜੇ ਭਾਵੇਂ ਵੱਡਾ ਹੋ ਜੇ, ਆਪਾਂ ਜਿਹੜਾ ਨਾ ਕਰੀਜ਼ ਵਾਲਾ ਵਲ ਆ ਇਹਨੂੰ ਐ ਬਿਲਕੁਲ ਮੂਹਰੇ ਦੇ ਉੱਤੇ ਸਾਹਮਣੇ ਰੱਖਣਾ ਇਸ ਤਰ੍ਹਾਂ, ਥੋੜ੍ਹਾ ਜਿਹਾ ਅੱਗੇ ਪਿੱਛੇ ਹੋ ਜੂ ਕੋਈ ਗੱਲ ਨਹੀਂ। ਆਹ ਦੇਖੋ ਇਹ ਵੱਡਾ ਵੀ ਵਲ ਪੈ ਗਿਆ ਕਿਉਂਕਿ ਕੱਪੜਾ ਘੱਟ ਸੀਗਾ, ਇਸ ਕਰਕੇ ਆਹ ਕੱਪੜਾ ਘੱਟ ਬਚਿਆ ਸੀ। ਆਹ ਆਪਣਾ ਜਿਹੜਾ ਕਰੀਜ਼ ਵਾਲਾ ਜਿਹੜਾ ਵਲ ਪੈ ਗਿਆ। ਤੇ ਹੁਣ ਆਪਾਂ ਬਾਕੀ ਦੇ ਵਲ ਵੀ ਐਵੇਂ ਹੀ ਪਾ ਲੈਣੇ ਆ। ਆਹ ਥੱਲੇ ਵਾਲਾ ਜਦੋਂ ਵਲ ਪਾਉਂਦੇ ਨਾ, ਆਹ ਥੱਲੇ ਵਾਲਾ ਕੱਪੜਾ ਜਿਹੜਾ ਇਹਨੂੰ ਆਪਾਂ ਥੱਲੇ ਰੱਖਣਾ, ਐ ਨਾ ਹੋਵੇ ਵੀ ਇੱਧਰ ਉੱਧਰ ਹੋ ਜੇ, ਫਿਰ ਵਲ ਆ ਜਿਹੜੇ ਬੇਘਟਾਵੇ ਹੋ ਜਾਂਦੇ ਆ ਤੇ ਫਿਰ ਸਾਡੀ ਨਾ ਜਿਹੜੀ ਸਲਵਾਰ ਦੀ ਫੋਲ ਜੀ ਵਧੀਆ ਨਹੀਂ ਬਣਦੀ, ਫਿਨਿਸ਼ਿੰਗ ਵਧੀਆ ਨਹੀਂ ਆਉਂਦੀ। ਬਸ ਇੱਦਾਂ ਪਾ ਦੇਣੇ ਆਪਾਂ ਸਾਰੇ। ਤੇ ਬਾਕੀ ਮੈਂ ਜਦੋਂ ਜੜੂੰਗੀ ਉਦੋਂ ਦੱਸ ਦੂੰਗੀ। ਐਵੇਂ ਹੀ ਦੂਜੇ ਪਾਸੇ ਪਾ ਲੈਣੇ ਆਪਾਂ, ਮੈਂ ਦੱਸਦੀ ਹਾਂ ਜੀ ਦੂਜਾ ਕਿਵੇਂ ਕਰਨਾ। ਤੇ ਆਹ ਨਾ ਮੈਂ ਬੈਲਟ ਵੀ ਬਣਾ ਕੇ ਰੱਖੀ ਆ। ਬੈਲਟ ਦਾ ਜਿਹੜਾ ਪਿਛਲਾ ਪਾਸਾ ਇੱਥੋਂ ਰੱਖ ਲੈਣਾ ਆਪਾਂ ਜੀ, ਆਹ ਨਿਸ਼ਾਨ ਲੱਗਿਆ ਹੋਇਆ ਪਿਛਲੇ ਪਾਸੇ ਦਾ। ਆਹ ਬੈਲਟ ਆਪਾਂ ਇਹਦੇ ਪਿੱਛੇ ਲਾ ਲੈਣੀ ਹੈ ਇੱਥੇ। ਬੈਲਟ ਦਾ ਨਾਪ ਲੈ ਕੇ ਜਿੰਨਾ ਪਿੱਛੇ ਦਾ ਜਿਹੜਾ ਬੈਲਟ ਦਾ ਆਉਣਾ ਇੱਥੋਂ ਤੱਕ, ਆਹ ਦੇਖੋ ਇੱਥੇ ਤੱਕ ਆ ਗਿਆ। ਆਹ ਪੂਰੀ ਬੈਲਟ ਨਾਪ ਲਈ ਆਪਾਂ, ਇੱਥੇ ਇੱਕ ਨਿਸ਼ਾਨ ਲਾ ਲਓ। ਬਸ ਇੱਥੇ ਤੱਕ ਵਲ ਪਾਉਣੇ ਆਪਾਂ, ਵਲ ਇੱਥੇ ਤੱਕ ਵੀ ਨਹੀਂ ਪਾਉਣੇ ਆਪਾਂ। ਜਿਹੜੇ ਵਲ ਨੇ ਨਾ ਉਹ ਆਪਾਂ 9 ਇੰਚ ਦੇ ਇੱਥੋਂ ਤੋਂ ਲੈ ਕੇ ਅੰਦਰਲੇ ਆਹ 9 ਇੰਚ ਦੇ ਘੇਰੇ ਦੇ ਵਿੱਚ ਪਾਉਣੇ ਆ। ਤੇ ਚਲੋ ਆਪਣੇ ਵਲ ਸਾਰੇ ਤਕਰੀਬਨ 9 ਇੰਚ ਦੇ ਵਿੱਚ ਪੈ ਹੀ ਗਏ ਆ। ਤੇ ਜੇ ਥੋੜ੍ਹਾ ਜਿਹਾ ਵੀ ਸਾਡਾ ਵੱਧ ਘੱਟ ਹੋ ਜੇ ਤਾਂ ਅਸੀਂ ਜਿਹੜੀ ਵਲ ਆ ਉਹਨੂੰ ਘੱਟ ਵੀ ਕਰ ਸਕਦੇ ਹਾਂ ਤੇ ਉਹਨੂੰ ਵੱਧ ਵੀ ਕਰ ਸਕਦੇ ਹਾਂ। ਹਾਂਜੀ ਫਰੈਂਡਸ, ਆਹ ਇੱਕ ਪਾਸੇ ਜਿਹੜੇ ਇੱਦਾਂ ਪਾਏ ਆਪਾਂ ਵਲ ਇਹ ਪੈ ਗਏ ਆ। ਹੁਣ ਆਪਾਂ ਸਲਵਾਰ ਨੂੰ ਇੱਧਰਲੇ ਪਾਸੇ ਕਰ ਦੇਣਾ ਜੀ, ਇੱਧਰਲੇ ਪਾਸੇ ਕਰ ਦੇਣਾ ਤੇ ਉਹੀ ਆਸਣ ਆਪਾਂ ਜਿਹੜਾ ਵਿਚਾਲੇ ਲੈ ਆਉਣਾ। ਆਹ ਆਸਣ ਲੈ ਆਂਦਾ ਆਪਾਂ ਵਿਚਾਲੇ, ਆਹ ਦੇਖੋ ਆਹ ਆਸਣ ਆਪਣਾ ਵਿਚਾਲੇ ਆ ਗਿਆ। ਆਹ ਇੱਧਰ ਦੇ ਵਲ ਹੋ ਗਏ ਤੇ ਹੁਣ ਆਪਾਂ ਇੱਧਰਲੇ ਵਲ ਪਾਉਣੇ ਆ ਜੀ। ਆਹ ਦੇਖੋ ਆਹ ਵਲ ਇੱਧਰਲੇ ਹੋ ਚੁੱਕੇ ਆ, ਇਹ ਆਪਾਂ ਪਾਤੇ ਆ। ਤੇ ਧਾਗਾ ਹੀ ਨਿਕਲ ਗਿਆ, ਇੱਕ ਮਿੰਟ ਮੈਂ ਧਾਗਾ ਪਾ ਲਾਂ। ਹਾਂਜੀ ਫਰੈਂਡਸ, ਆਪਾਂ ਰੱਖ ਲਈਏ ਸਲਵਾਰ। ਆ ਸਲਵਾਰ ਹੁਣ ਇੱਧਰੋਂ ਮੇਰੇ ਵੱਲ ਆ ਗਈ ਆ ਸਾਰੀ। ਤੇ ਵਲ ਆ ਜਿਹੜੇ ਜਿਹੜੇ ਪਾ ਲਏ ਆਪਾਂ ਉੱਧਰੋਂ, ਹੁਣ ਇੱਧਰੋਂ ਪਾਉਣੇ ਆਪਾਂ ਵਲ। ਹੁਣ ਆਪਾਂ ਆਹ ਨਿਸ਼ਾਨ ਲੱਗਿਆ ਹੋਇਆ ਇੱਥੇ, ਆਹ ਨਿਸ਼ਾਨ ਲੱਗਿਆ ਹੋਇਆ, ਤੇ ਇਹਨੂੰ ਆਪਾਂ ਇਹਦੇ ਉੱਤੇ ਐਂ ਵਲ ਧਰਨਾ ਵਾ। ਅੱਜ ਇੱਧਰੋਂ ਪਾਉਣੇ ਆ ਹੁਣ ਵਲ ਆਪਾਂ। ਅੱਗੇ ਇੱਧਰ ਸੀ ਸਲਵਾਰ, ਹੁਣ ਮੇਰੇ ਸੱਜੇ ਹੱਥ ਆ, ਪਹਿਲਾਂ ਖੱਬੇ ਹੱਥ ਸੀਗੀ। ਤੇ ਹੁਣ ਮੈਂ ਐਵੇਂ ਹੀ ਪਾਉਂਦੀ ਆ, ਕਿਉਂਕਿ ਮੈਂ ਕਿਤੋਂ ਸਟਿਚਿੰਗ ਨਹੀਂ ਨਾ ਸਿੱਖੀ, ਮੈਂ ਆਪਣੇ ਜਿਵੇਂ ਮੈਨੂੰ ਠੀਕ ਲੱਗਦਾ ਮੈਂ ਪਾ ਲੈਂਦੀ ਹਾਂ। ਕਈ ਲੋਕ ਤਾਂ ਬੈਲਟ ਨਾਲ ਹੀ ਨਾਲ ਲਾ ਦਿੰਦੇ ਆ, ਜੜ ਵੀ ਦਿੰਦੇ ਆ ਨਾਲ ਦੀ ਨਾਲ, ਪਰ ਮੈਂ ਪਹਿਲਾਂ ਵਲ ਪਾ ਲੈਂਦੀ ਹਾਂ। ਜੇ ਵਲ ਆਪਣੇ ਥੋੜ੍ਹੇ ਹੋਣ, ਇੱਕ ਥੋੜ੍ਹਾ ਮੋਟਾ ਵੱਧ ਜਾਵੇ ਤਾਂ ਆਪਾਂ ਹੋਰ ਵੀ ਪਾ ਸਕਦੇ ਹਾਂ, ਅਤੇ ਜੇ ਆਪਣੇ ਘੱਟ ਹੋਣ, ਯਾਨੀ ਕਿ ਏਰੀਆ ਘੱਟ ਜੇ ਵਲ ਵੱਧ ਜਾਣ, ਤਾਂ ਆਪਾਂ ਵਲ ਜਿਹੜੇ ਉਹ ਕਰ ਸਕਦੇ ਹਾਂ, ਉਧੇੜ ਸਕਦੇ ਹਾਂ। ਅਤੇ ਇਹਨਾਂ ਨੂੰ ਨਾਲੋਂ ਨਾਲ ਹੀ ਸਟਿਚ ਕਰੀ ਜਾਣਾ ਆਪਾਂ। ਆਹ ਦੇਖੋ, ਇੱਕ ਇੱਕ ਇੰਚ ਦਾ, ਅੱਧੇ ਅੱਧੇ ਇੰਚ ਦੇ ਗੈਪ ਨਾਲ ਆਪਾਂ ਵਲ ਪਾ ਦੇਣੇ ਆ, ਕਿਉਂਕਿ ਘੇਰਾ ਘੱਟ ਆ ਸਲਵਾਰ ਦਾ। ਅਤੇ ਹੁਣ ਅੱਜ ਕੱਲ੍ਹ ਹੌਲੀਆਂ ਹੀ ਸਲਵਾਰਾਂ ਪਾਉਂਦੇ ਆ, ਬਹੁਤ ਜ਼ਿਆਦਾ ਖੁੱਲ੍ਹੀਆਂ ਨਹੀਂ ਪਾਉਂਦੇ। ਬਹੁਤ ਖੁੱਲ੍ਹੀ ਦਾ ਫਾਇਦਾ ਵੀ ਨਹੀਂ ਕੋਈ, ਇੰਨੀ ਜ਼ਿਆਦਾ ਸੰਭਾਲੀ ਜਾਓ, ਪੈਰਾਂ 'ਚ ਪਈ ਜਾਊ, ਗਰਮੀ ਲੱਗੀ ਜਾਊ। ਅਤੇ ਹੁਣ ਇਹਨਾਂ ਦਾ ਹੀ ਪਤਾ ਕੀ ਆ, ਆਪਾਂ ਜਿਹੜਾ ਵੀ ਫੈਸ਼ਨ ਹੋ ਜੇ ਆਪਾਂ ਨੂੰ ਉਹੀ ਵਧੀਆ ਲੱਗਣ ਲੱਗ ਜਾਂਦਾ ਜੀ। ਅਤੇ ਹੁਣ ਆਪਾਂ ਨੂੰ ਆਹ ਵਧੀਆ ਲੱਗਦੀਆਂ ਨੇ ਹਲਕੀਆਂ ਸਲਵਾਰਾਂ, ਨੀਵੇਂ ਕਮੀਜ਼। ਅਤੇ ਹੁਣ ਆਹ ਆ ਗਿਆ ਜੀ ਆਪਣੇ ਇੱਥੇ ਵੀ ਕਰੀਜ਼ ਆ ਗਈ ਆਪਣੀ। ਆਹ ਜਿੱਥੇ ਢਾਲ ਪਾਈ ਇੱਥੇ ਆਪਾਂ ਇੱਕ ਨਿਸ਼ਾਨ ਲੱਗਿਆ ਹੋਇਆ ਆਹ ਵਾਲਾ, ਅਤੇ ਇਹ ਕਰੀਜ਼ ਆਪਾਂ ਜਿਹੜੀ ਆਪਣੀ ਉੱਪਰ ਆਉਣੀ ਚਾਹੀਦੀ ਆ। ਥੋੜ੍ਹਾ ਜਿਹਾ ਇੱਕ ਛੋਟਾ ਵਲ ਪਾ ਦਿੰਦੇ ਇੱਥੇ, ਜ਼ਿਆਦਾ ਕੱਪੜਾ ਬਚ ਗਿਆ, ਗੈਪ ਨਾ ਆ ਜੇ ਵਿੱਚ। ਆਹ ਆਪਾਂ ਛੋਟਾ ਵਲ ਪਾਤਾ ਅਤੇ ਆਹ ਜਿਹੜਾ ਕਰੀਜ਼ ਵਾਲਾ ਵਲ ਇਹ ਉੱਪਰ ਆਉਣਾ ਚਾਹੀਦਾ, ਵਿੱਚ ਨਹੀਂ ਆਉਣਾ ਚਾਹੀਦਾ ਥੱਲੇ। ਇਹ ਆਹ ਪੈ ਗਿਆ ਜੀ, ਆਪਾਂ ਕਰੀਜ਼ ਵਾਲਾ ਵਲ ਟਿਕ ਗਿਆ ਹੁਣ। ਅਤੇ ਬਾਕੀ ਦੇ ਰਹਿੰਦੇ ਵਲ ਆ ਜਿਹੜੇ, ਅੱਧਾ ਕੁ ਪੱਟ ਰਹਿ ਗਿਆ ਅਤੇ ਬਾਕੀ ਦਾ ਇੱਕ ਕੁੰਦਾ ਰਹਿ ਗਿਆ, ਉਹ ਆਪਾਂ ਪਾ ਦੇਣੇ ਆ 9 ਇੰਚ ਦੇ ਘੇਰੇ ਦੇ ਅੰਦਰ। ਯਾਨੀ ਕਿ ਸਾਡੇ ਮੂਹਰੇ ਮੂਹਰੇ ਪੈਰ ਦੇ ਉੱਤੇ ਆਉਣ ਵਲ, ਇੱਧਰ ਉੱਧਰ ਨਾ ਜਾਣ। ਆਹ ਦੇਖੋ ਜੀ, ਪੈ ਗਿਆ ਵਲ ਅਤੇ ਆਹ ਆਪਣਾ ਜਿਹੜਾ ਬੈਲਟ ਵਾਲਾ ਨਿਸ਼ਾਨ ਆ ਉਹ ਆ ਗਿਆ। ਇੱਥੇ ਬੈਲਟ ਦਾ ਨਿਸ਼ਾਨ ਲੱਗਿਆ ਹੋਇਆ। ਥੋੜ੍ਹਾ ਜਿਹਾ ਇੱਕ ਵਲ ਹੋਰ ਪਾ ਦਿੰਦੇ ਹਾਂ, ਜੇ ਲੋੜ ਪਈ ਤਾਂ ਉਧੇੜ ਦਾਂਗੇ, ਇਹ ਬੈਲਟ 'ਤੇ ਪੂਰਾ ਨਾ ਆਉਂਦਾ ਹੋਇਆ। ਤਾਂ ਹੁਣ ਆਪਾਂ ਜੀ ਬੈਲਟ ਜੋੜਦੇ ਹਾਂ, ਬਫਾ ਵੱਡਾ ਕਰ ਲੈਂਦੇ ਹਾਂ, ਛੋਟਾ ਕਰ ਲੈਂਦੇ ਹਾਂ ਸੋਰੀ। ਹੁਣ ਆਪਾਂ ਜਿਹੜੇ ਬੈਲਟ ਦੇ ਨਾਲ ਇਹਨੂੰ ਅਟੈਚ ਕਰ ਦੇਣਾ, ਵਾਲਾ ਜਿਹੜੇ ਬੈਲਟ ਨਾਲ ਅਟੈਚ ਕਰ ਦੇਣੇ ਆ। ਹੁਣ ਆਪਾਂ ਇਹ ਪਿਛਲੇ ਪਾਸੋਂ ਸ਼ੁਰੂ ਕਰਾਂਗੇ ਜੀ। ਆਹ ਬੈਲਟ ਆ ਜਿਹੜੀ ਆਪਾਂ ਪਿਛਲੇ ਪਾਸੋਂ ਸ਼ੁਰੂ ਕਰਾਂਗੇ। ਇਹਨਾਂ ਨੂੰ ਆਪਾਂ ਪੁੱਠੇ ਕਰ ਲਿਆ ਵਾ। ਆਹ ਪੁੱਠੀ ਹੋ ਗਈ ਸਲਵਾਰ, ਆਹ ਦੇਖੋ ਜੀ, ਆਹ ਪੁੱਠੀ ਹੋ ਗਈ ਸਲਵਾਰ ਅਤੇ ਆਹ ਪਿਛਲਾ ਪਾਸਾ ਵਾ। ਆਹ ਪਿਛਲਾ ਪਾਸਾ ਇੱਥੋਂ ਤੋਂ ਸ਼ੁਰੂ ਕਰਨਾ, ਆਹ ਪਿਛਲੇ ਪਾਸੇ ਤੋਂ ਸ਼ੁਰੂ ਕਰਨੀ ਹੈ ਬੈਲਟ। ਆਹ ਬੈਲਟ ਦਾ ਪਿਛਲਾ ਪਾਸਾ ਲਾਵਾਂਗੇ ਇਹਦੇ। ਆਹ ਚਿੜੀ ਵਾਲਾ ਪਾਸਾ ਜਿਹੜਾ ਬੈਲਟ ਦਾ, ਆਹ ਮੂਹਰਲਾ ਪਾਸਾ ਵਾ ਅਤੇ ਆਹ ਹੈਗਾ ਪਿਛਲਾ ਪਾਸਾ। ਆਹ ਪਿਛਲਾ ਪਾਸਾ ਆਪਾਂ ਇਸ ਤਰ੍ਹਾਂ ਆਹ ਨਿਸ਼ਾਨ ਲੱਗਿਆ ਪਿਛਲੇ ਵਾਲੇ ਪਾਸੇ, ਲੰਬਾ ਕੱਪੜਾ ਸੀਗਾ ਉੱਥੇ, ਉਹ ਨਹੀਂ ਪਾਈ ਹੋਈ, ਸਿਉਣ ਨਹੀਂ ਪਾਈ ਹੋਈ। ਆਪਾਂ ਇਹ ਨਿਸ਼ਾਨ ਨੂੰ ਪਿਛਲੇ ਆਸਣ ਦੇ ਨਾਲ ਲਾਤਾ ਜੀ। ਆਹ ਦੇਖੋ, ਪਿਛਲੇ ਆਸਣ ਦੇ ਨਾਲ ਲਾਤਾ ਅਤੇ ਇੱਧਰੋਂ ਆਪਾਂ ਜਿੱਥੇ ਤੱਕ ਨਿਸ਼ਾਨ ਲੱਗਿਆ ਆਪਣਾ, ਆਹ ਦੇਖੋ, ਆਹ ਨਿਸ਼ਾਨ ਲੱਗਿਆ ਹੋਇਆ ਇੱਥੇ ਆਪਣਾ।
ਇਹ ਨਿਸ਼ਾਨ ਆਹ ਮੂਹਰਲਾ ਇੱਥੇ ਆਉਂਦਾ ਤੇ ਆਹ ਬੈਲਟ ਵਾਲਾ ਇੱਥੇ ਆਉਂਦਾ। ਹੁਣ ਆਪਾਂ ਇੱਥੋਂ ਨਹੀਂ ਸ਼ੁਰੂ ਕਰਨਾ, ਇਹਨੂੰ ਇੱਥੋਂ ਸ਼ੁਰੂ ਕਰਨਾ। ਇੱਕ ਵਾਲ ਇੱਥੋਂ ਉਧੇੜ ਦਿੰਨੇ ਆਪਾਂ। ਆ ਦੇਖੋ ਫਰੈਂਡਸ, ਆਹ ਪਿਛਲੇ ਪਾਸੇ ਵਾਲੇ ਦੋ ਵਲ ਨੇ, ਆਹ ਦੋ ਵਲ ਪਿਛਲੇ ਪਾਸੇ ਪਏ ਹੋਏ ਆ ਤੇ ਆਹ ਪਿਛਲੇ ਪਾਸੇ ਵਾਲੀ ਹੈਗੀ ਬੈਲਟ। ਆਪਾਂ ਬੈਲਟ ਨੂੰ ਬਿਲਕੁਲ ਇਹਦੇ ਵਿਚਾਲੇ ਸਿਉਣ ਦੇ ਰੱਖ ਲੈਣਾ ਤੇ ਪਹਿਲਾਂ ਆਪਾਂ ਪਿਛਲੇ ਪਾਸਿਓਂ ਜਿਹੜਾ ਜੜ ਲੈਣੀ ਆ ਸਲਵਾਰ ਦੇ ਨਾਲ ਬੈਲਟ ਅਟੈਚ ਕਰ ਲੈਣੀ ਆ। ਆਹ ਪਿੱਛੇ ਵਾਲਾ ਇੱਧਰਲਾ ਵਾਲਾ, ਇਹ ਵਲ ਤੋਂ ਆਪਾਂ ਆਹ ਪਿੱਛੇ ਵਾਲਾ ਇੱਧਰਲਾ ਵਾਲਾ, ਆਹ ਨਿਸ਼ਾਨ ਲੱਗਿਆ ਹੋਇਆ ਪਿਛਲੀ ਆਸਣ ਤੱਕ, ਆਹ ਨਿਸ਼ਾਨ ਲੱਗਿਆ ਜੀ ਬੈਲਟ ਪਿਛਲੀ ਦਾ, ਆਹ ਨਿਸ਼ਾਨ ਲੱਗਿਆ ਹੋਇਆ। ਆਹ ਦੇਖੋ, ਆਹ ਨਿਸ਼ਾਨ ਆ ਛੋਟਾ ਜਿਹਾ ਲਾਇਆ ਮੈਂ। ਇੱਥੋਂ ਤੋਂ ਆਪਾਂ ਪਿਛਲੇ ਪਾਸਿਓਂ ਬੈਲਟ ਆ ਜਿਹੜੀ ਸ਼ੁਰੂ ਕਰ ਲਈ ਆ। ਵਫਾ ਆਪਾਂ ਛੋਟਾ ਕਰ ਲਿਆ ਵਾ, ਵੱਡਾ ਕੀਤਾ ਸੀ ਵਲ ਪਾਉਣ ਨੂੰ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ। ਵਾਹਿਗੁਰੂ ਜੀ। ਆਹ ਦੇਖੋ, ਹੁਣ ਆਪਾਂ ਇਹਨੂੰ ਆਰਾਮ ਨਾਲ ਅਟੈਚ ਕਰਨਾ ਇਹਦੇ, ਕੋਈ ਵਲ ਇੱਧਰ ਉੱਧਰ ਨਾ ਰਹਿ ਜਾਵੇ, ਕੋਈ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ ਸਟਿਚਿੰਗ ਵੇਲੇ। ਸਟਿਚਿੰਗ ਆ ਜਿਹੜੀ ਪੇਸ਼ੈਂਸ ਨਾਲ ਹੀ ਕਰਨੀ ਚਾਹੀਦੀ ਹੈ, ਬਿਲਕੁਲ ਵੀ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ। ਫਿਰ ਸਾਡੇ ਕੋਲੇ ਨਾ ਦੁੱਗਣਾ ਟਾਈਮ ਲੱਗ ਜਾਂਦਾ ਜਦੋਂ ਉਧੇੜ ਦੜਾਈ ਕਰਨੀ ਪੈਂਦੀ ਆ। ਜੀ। ਇੱਕ ਪਾਸੇ ਪਿਛਲੇ ਪਾਸੇ ਦਾ ਜਿਹੜਾ ਮੇਰਾ ਹੋ ਗਿਆ ਆਸਣ ਦਾ, ਦੂਜੇ ਪਾਸੇ ਆ ਗਿਆ ਆਪਾਂ, ਇੱਧਰਲਾ ਵਲ ਵੀ ਆ ਗਿਆ ਵਿੱਚ। ਅੱਧੇ ਇੰਚ ਤੋਂ ਥੋੜ੍ਹਾ ਜਿਹਾ ਜ਼ਿਆਦਾ ਹੀ ਮਾਰਜਨ ਰੱਖ ਲੈਣਾ ਚਾਹੀਦਾ, ਕਿਉਂਕਿ ਆਪਾਂ ਨੇ ਓਵਰਲੌਕ ਕਰਾਉਣੀ ਹੁੰਦੀ ਹੈ। ਚਲ ਕਾਟਨ ਦਿਆਂ ਨੂੰ ਓਵਰਲੌਕ ਨਹੀਂ ਕਰਾਉਣੀ ਪੈਂਦੀ, ਪਰ ਕਈ ਕਈ ਕੱਪੜੇ ਜਿਵੇਂ ਇਹਦੇ ਧਾਗੇ ਨਿਕਲ ਰਹੇ ਆ, ਇਹਨੂੰ ਓਵਰਲੌਕ ਕਰਾਉਣਾ ਪਊਗਾ। ਹਾਂਜੀ, ਪਿਛਲੇ ਪਾਸੋਂ ਜਿਹੜੀ ਬੈਲਟ ਆ ਪੂਰੀ ਤਰ੍ਹਾਂ ਨਾਲ ਅਟੈਚ ਹੋ ਗਈ ਹੈ ਤੇ ਹੁਣ ਆਪਣੀ ਆਹ ਮੂਹਰਲੇ ਵਾਲੇ ਵਲ ਆ ਗਏ, ਮੂਹਰਲੇ ਪਾਸੇ ਅਸੀਂ ਆ ਗਏ। ਹੁਣ ਅਸੀਂ ਮੂਹਰਲਾ ਆਸਣ ਆ ਜਿਹੜਾ ਆਹ ਵਾਲਾ ਮੂਹਰਲਾ ਆਸਣ ਆ ਸਾਡਾ, ਆਸਣ ਮੂਹਰਲਾ ਵਾ, ਇਹਨੂੰ ਆਪਾਂ ਮੂਹਰਲੀ ਜਿਹੜੀ ਚਿੜੀ ਜਿਹੀ ਆ ਉੱਥੇ ਤੱਕ ਜੋੜ ਕੇ ਦੇਖਣਾ ਜੀ। ਆਹ ਦੇਖੋ, ਆਹ ਸਾਡਾ ਹੈਗਾ, ਆਹ ਚਿੜੀ ਆ, ਆਹ ਮੂਹਰਲੀ ਚਿੜੀ ਆ, ਤੇ ਇਹ ਆਸਣ ਦੇ ਮੂਹਰਲੀ ਸਿਉਣਾ ਨਾਲ ਜੋੜ ਕੇ ਆਪਾਂ ਮਿਣ ਕੇ ਦੇਖੋ ਵੀ ਸਾਡਾ ਸਹੀ ਆ ਰਿਹਾ ਵਾ। ਆਹ ਦੇਖੋ, ਆਪਣੀ ਬੈਲਟ ਜ਼ਿਆਦੇ ਆ, ਆਹ ਵਲਾਂ ਵਾਲਾ ਘੱਟ ਆ, ਆਹ ਇੰਨਾ ਜ਼ਿਆਦੇ ਆ। ਹੁਣ ਆਪਾਂ ਇੱਕ ਵਲ ਇੱਥੋਂ ਉਧੇੜ ਦਾਂਗੇ, ਠੀਕ ਆ ਜੀ। ਮੈਂ ਇੱਕ ਵਲ ਇੱਥੋਂ ਉਧੇੜਨ ਲੱਗੀ ਆ ਤਾਂ ਕਿ ਸਾਡਾ ਜਿਹੜਾ ਕੱਪੜਾ ਪੂਰਾ ਆ ਜੇ।
ਬਿਲਕੁਲ ਨਾਪ ਲੈ ਕੇ ਆਪਾਂ ਅੱਗੇ ਵਧਣਾ ਵਾ, ਨਹੀਂ ਤਾਂ ਫਿਰ ਬੈਲਟ ਆ ਜਿਹੜੀ ਛੋਟੀ ਹੋ ਜੂਗੀ, ਬੈਲਟ ਦੇ ਉੱਤੇ ਵਲ ਪਏ ਬੁਰੇ ਲੱਗਣਗੇ। ਆਹ ਆਪਾਂ ਇੱਕ ਵਲ ਉਧੇੜਤਾ ਵਾ ਇੱਥੋਂ, ਆਹ ਉਧੜ ਗਿਆ ਜੀ ਵਲ। ਆਹ ਦੇਖੋ, ਹੁਣ ਆਪਣੀ ਜਿਹੜੀ ਬੈਲਟ ਆ ਪੂਰੀ ਆ ਗਈ ਉੱਤੇ। ਆਹ ਦੇਖੋ, ਆਹ ਵਲ ਆ ਗਏ ਮੂਹਰੇ ਇਹਦੇ, ਆਹ ਦੇਖੋ, ਤੇ ਆਹ ਆ ਗਏ ਵਲ ਸਾਰੇ। ਆਹ ਥੋੜ੍ਹਾ ਜਿਹਾ ਲੂਜ਼ ਆ, ਇਹਨੂੰ ਖਿੱਚ ਕੇ ਐਂ ਵਲ ਦੇ ਥੱਲੇ ਵਲ ਆ ਜਾਊਗਾ ਸਾਰਾ। ਠੀਕ ਆ ਜੀ, ਆਹ ਦੇਖੋ ਪੂਰਾ ਪੂਰਾ ਆ ਗਿਆ। ਹੁਣ ਅਸੀਂ ਅੱਗੇ ਵਧਣਾ, ਵਲਾਂ ਨੂੰ ਦੱਬ ਕੇ ਰੱਖਣਾ ਇੱਥੇ। ਆਹ ਜੀ ਵਲਾਂ ਦੇ ਉੱਤੇ ਆ ਗਈ ਮਸ਼ੀਨ ਸਾਡੀ। ਤੇ ਵਲਾਂ ਵਾਲੀ ਜਿਹੜੀ ਅਸੀਂ ਸਿਲਾਈ ਮਾਰੀ ਹੋਈ ਹੈ, ਬਿਲਕੁਲ ਉਹ ਸਿਲਾਈ ਦੇ ਉੱਪਰ ਹੀ ਮਾਰੋ ਤੇ ਫਿਰ ਗੁੰਜਾਇਸ਼ ਨਹੀਂ ਹੁੰਦੀ ਵਲ ਇੱਧਰ ਉੱਧਰ ਹੋ ਜਾਣ। ਆਹ ਦੇਖੋ ਜੀ, ਆਹ ਸਿਉਣ ਸਾਡੀ, ਆਹ ਵਿਚਕਾਰਲੀ ਸਿਉਣ ਆ, ਬਿਲਕੁਲ ਸਾਡੇ ਆਸਣ ਵਾਲੀ ਸਿਲਾਈ ਦੇ ਨਾਲ ਮੈਚ ਕਰ ਗਈ ਆ। ਜੇ ਭੋਰਾ ਘੱਟ ਵੱਧ ਹੋਵੇ ਤਾਂ ਆਪਾਂ ਉੱਪਰਲਾ ਜਿਹੜਾ ਵਲਾਂ ਵਾਲਾ ਕੱਪੜਾ ਇਹਨੂੰ ਢਿੱਲਾ ਵੀ ਛੱਡ ਸਕਦੇ ਹਾਂ, ਕਿਉਂਕਿ ਵਲਾਂ ਦੇ ਵਿੱਚ ਹੀ ਆ ਜਾਣਗੀਆਂ। ਜੇ ਕੋਈ ਢਿੱਲ ਢੁੱਲ ਹੋ ਗਈ ਨਾ ਵਿੱਚ ਥੋੜ੍ਹੀ ਜਿਹੀ, ਇਹਦੇ 'ਚ ਹੀ ਆ ਜਾਣੀ। ਆਹ ਦੇਖੋ ਜੀ, ਹੁਣ ਆਪਾਂ ਬਿਲਕੁਲ ਵਿਚਕਾਰਲੇ ਆਸਣ 'ਤੇ ਆ ਗਏ। ਹੁਣ ਇੱਧਰੋਂ ਆਹ ਜਿਹੜਾ ਇੰਨਾ ਏਰੀਆ ਬਚ ਗਿਆ ਆਹ ਵਲਾਂ ਦਾ, ਹੈ ਨਾ, ਆਹ ਬੈਲਟ ਆ, ਆਹ ਬੈਲਟ ਵੱਡਾ ਵਾ, ਬੈਲਟ ਵਾਲਾ ਜਿਹੜਾ ਕੱਪੜਾ ਵੱਡਾ ਵਾ, ਠੀਕ ਆ ਜੀ। ਬੈਲਟ ਦਾ ਆਹ ਕੱਪੜਾ ਵੱਡਾ ਵਾ ਤੇ ਆਹ ਛੋਟਾ। ਇੱਧਰੋਂ ਵੀ ਆਪਾਂ ਇੱਕ ਵਲ ਉਧੇੜ ਦਿੰਦੇ ਹਾਂ ਇੱਥੋਂ। ਆਹ ਮੈਂ ਇੱਕ ਵਲ ਉਧੇੜ ਦਿੰਦੀ ਹਾਂ, ਉਹਦੇ ਨਾਪ ਦਾ ਕਰ ਲੈਂਦੀ ਹਾਂ। ਆਹ ਦੇਖੋ ਜੀ, ਇਹਦੀ ਮੇਚ ਦਾ ਕਰ ਲਿਆ ਆਪਾਂ ਹੁਣ, ਬਿਲਕੁਲ ਇਹਦੇ ਜਿੱਡਾ ਹੋ ਗਿਆ ਹੁਣ। ਚਲੋ ਜੀ, ਇਹ ਆਪਣਾ ਪੂਰਾ ਪੂਰਾ ਆ ਗਿਆ। ਥੋੜ੍ਹਾ ਜਿਹਾ ਲੂਜ਼ ਆ, ਥੋੜ੍ਹਾ ਜਿਹਾ ਅਸੀਂ ਇੱਥੇ ਵਲ ਆ ਜਿਹੜਾ ਇੱਕ ਹੋਰ ਪਾ ਦਿੰਦੇ ਹਾਂ ਛੋਟਾ ਜਿਹਾ। ਆਹ ਦੇਖੋ, ਬੜੇ ਹੀ ਧਿਆਨ ਨਾਲ ਵਲ ਬਿਲਕੁਲ ਇੱਧਰ ਉੱਧਰ ਨਾ ਰਹਿਣ ਤੇ ਥੋੜ੍ਹੇ ਜਿਹੇ ਆਰਾਮ ਨਾਲ ਸਿਲਾਈ ਲਾ ਲਓ, ਫਿਰ ਉਧੇੜ ਨਹੀਂ ਹੁੰਦਾ ਇੱਧਰ। ਜਦੋਂ ਵਲਾਂ ਤੋਂ ਦੀ ਲੰਘਾਉਂਦੇ ਹਾਂ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਮੋਟਾ ਇੱਥੋਂ, ਥੋੜ੍ਹਾ ਜਿਹਾ ਆਰਾਮ ਨਾਲ ਕਰ ਲਓ, ਨਹੀਂ ਤਾਂ ਫਿਰ ਕੰਮ ਹੀ ਖੜ੍ਹ ਜਾਂਦਾ, ਸੂਈ ਸਾਈ ਟੁੱਟ ਜਾਏ ਜਾਂ ਕੁਛ ਹੋਰ ਹੋ ਜਾਏ। ਆਹ ਦੇਖੋ ਜੀ, ਸਾਡੀ ਜਿਹੜੀ ਵਲ ਤੇ ਬੈਲਟ ਆ ਅਟੈਚ ਹੋ ਗਈ ਆ, ਸਲਵਾਰ ਬੈਲਟ ਦੇ ਨਾਲ ਅਟੈਚ ਹੋ ਗਈ ਆ ਬਿਲਕੁਲ ਵਧੀਆ ਤਰੀਕੇ ਨਾਲ। ਤੇ ਹੁਣ ਅਸੀਂ ਬਸ ਜਿਹੜੀ ਹੈਗੀ ਆ ਮੂਹਰੀਆਂ ਵਾਲੀ ਸਿਲਾਈ ਮਾਰ ਲੈਣੀ ਆ।
ਆ ਦੇਖੋ ਫਰੈਂਡਸ, ਆਹ ਮੇਰੀ ਬੈਲਟ ਆ ਜਿਹੜੀ ਬਿਲਕੁਲ ਅਟੈਚ ਹੋ ਗਈ ਆ। ਆਹ ਮੂਹਰਲੇ ਪਾਸਿਓਂ ਆ, ਆਹ ਮੂਹਰਲੇ ਪਾਸੇ ਵਾਲੇ ਵਾਲ ਆ ਤੇ ਆਹ ਆਪਣੇ ਪਿਛਲੇ ਵਾਲੇ ਆ। ਹੁਣ ਆਪਾਂ ਮੂਹਰੀ ਵਾਲੀ ਸਿਉਣ ਮਾਰਨੀ ਆ ਤੇ ਮੇਰੀ 7 ਇੰਚ ਮੂਹਰੀ ਆ। ਆਹ ਦੇਖੋ, ਆਹ 7 ਇੰਚ ਮੂਹਰੀ ਆ ਮੇਰੀ। ਆਹ ਮੇਰੇ ਕੋਲ ਇੰਚੀਟੇਪ ਆ, ਬਸ ਮਾੜਾ ਜਿਹਾ ਹੀ ਤਰੀਕਾ ਇਹ ਹਿਸਾਬ ਜਿਹਾ। ਤੇ ਆਹ ਦੇਖੋ, ਆਹ ਮੂਹਰੀ ਹੈ 7 ਇੰਚ। ਆਹ ਆਪਾਂ 7 ਇੰਚ ਤੇ ਇੱਥੇ ਨਿਸ਼ਾਨ ਲਾ ਲਿਆ। 7 ਇੰਚ ਮੈਂ ਮੂਹਰੀ ਰੱਖਣੀ ਹੈਗੀ ਤੇ ਉੱਪਰੋਂ ਆਪਾਂ ਜਿਹੜੀ 8 ਰੱਖਾਂਗੇ। ਇੱਥੋਂ ਆ ਜਿਹੜੀ, ਇੱਥੋਂ ਆਪਾਂ ਰੱਖ ਲਿਆ 8, 8 ਇੱਥੇ ਹੁੰਦਾ ਜੀ। ਆ ਇੱਥੇ 8 ਆ ਗਿਆ। ਹੁਣ 7 ਨੂੰ 8 ਦੇ ਨਾਲ ਮਿਲਾ ਦੇਣਾ ਜੀ। ਇੱਥੋਂ ਤੋਂ ਅੱਗੇ ਆਪਾਂ ਮਾਰਨੀ ਆ ਸਿਲਾਈ। ਸੋ ਮਾਰਦੇ ਹਾਂ ਜੀ ਸਿਲਾਈ, ਆਪਾਂ ਸਲਵਾਰ ਕੰਪਲੀਟ ਕਰਦੇ ਹਾਂ। ਹਾਂਜੀ ਫਰੈਂਡਸ, ਆਪਾਂ ਆਹ ਨਿਸ਼ਾਨ ਲਾ ਲਿਆ ਮੂਹਰੀ ਤੇ। ਆਹ ਜਿਹੜਾ ਆਪਾਂ ਮਾਰਨੀ ਆ ਸਿਉਣ, ਇੱਕ ਸਿਉਣ ਦੀ ਮੈਂ ਗੱਲ ਦੱਸਦਾ ਤੁਹਾਨੂੰ, ਜਦੋਂ ਆਪਾਂ ਆਹ ਸਿਉਣ ਲਾਉਣੀ ਆ ਨਾ, ਤਿਰਛੀ ਵਾਲੀ ਇਹ ਰੇਵ ਹੁੰਦੀ ਹੈ, ਇਹਨੂੰ ਕੱਪੜੇ ਨੂੰ ਇੱਕ ਵਾਰੀ ਐਂ ਖਿੱਚ ਲਓ। ਜੇ ਤਾਂ ਪੈਰਾਂ ਵਾਲੀ ਮਸ਼ੀਨ ਆ ਫਿਰ ਤਾਂ ਕੋਈ ਗੱਲ ਨਹੀਂ, ਤੁਸੀਂ ਐਵੇਂ ਖਿੱਚ ਕੇ ਮਾਰੀ ਜਾਓਗੇ ਨਿਸ਼ਾਨ ਜਿਹੜੀ ਹੈਗੀ ਆ ਸਿਉਣ, ਤੇ ਨਹੀਂ ਜਦੋਂ ਖਿੱਚਦੇ ਆ ਉਦੋਂ ਸਿਉਣ ਟੁੱਟ ਜਾਂਦੀ ਹੈ। ਇਹਨੂੰ ਕੱਪੜੇ ਨੂੰ ਪਹਿਲਾਂ ਹੀ ਐਵੇਂ ਕਰਕੇ ਨਾ ਇੱਧਰੋਂ ਆਸਣ ਤੋਂ ਫੜ ਲਓ ਉੱਪਰੋਂ ਤੇ ਇੱਧਰੋਂ ਐਂ ਫੜ ਕੇ ਚੰਗੀ ਤਰ੍ਹਾਂ ਐਵੇਂ ਖਿੱਚ ਦਿਓ। ਆਹ ਖਿੱਚਤੀ ਆ ਮੈਂ, ਆਹ ਦੇਖੋ ਇਹਦੇ ਵਿੱਚ ਖਿੱਚੇ ਤੇ ਫੇਰ ਇਹ ਟੁੱਟੂਗੀ ਨਹੀਂ ਤੇ ਫਿਰ ਆਪਾਂ ਆਰਾਮ ਨਾਲ ਲਾਈਨ ਮਾਰ ਸਕਦੇ ਹਾਂ, ਸਿਉਣ ਮਾਰ ਸਕਦੇ ਹਾਂ। ਸੋ ਸ਼ੁਰੂ ਕਰਦੇ ਹਾਂ ਜੀ ਸਿਉਣ। ਆਹ ਦੇਖੋ ਜੀ, ਦੋਨੇ ਲੜਾਂ ਨੂੰ ਐਂ ਇਕੱਠੇ ਫੜ ਕੇ, ਤਾਂ ਕਿ ਇੱਥੇ ਜਿਹੜਾ ਆਹ ਮੂਹਰੀ ਦੇ ਇੱਥੇ ਆ ਕਈ ਵਾਰੀ ਨਾ ਵਲ ਜਿਹਾ ਪੈ ਜਾਂਦਾ, ਉਹ ਨਾ ਪਵੇ। ਦੋਨੇ ਇਕੱਠੇ ਇੱਕੋ ਜਿਹੀ ਕਟਾਈ ਕਰਨੀ ਇਹਨਾਂ ਦੀ ਤੇ ਇੱਕੋ ਜਿਹਾ ਹੀ ਫੜਨਾ ਇਹਨਾਂ ਨੂੰ। ਆਹ ਦੇਖੋ ਜੀ, ਇੱਥੋਂ ਤੋਂ ਆਪਾਂ ਸ਼ੁਰੂ ਕਰਨੀ ਆ ਸਿਉਣ। ਇੱਧਰੋਂ ਐਂ ਖਿੱਚ ਕੇ ਰੱਖਣਾ ਤੇ ਐਵੇਂ ਥੋੜ੍ਹਾ ਥੋੜ੍ਹਾ ਜਿਹੜਾ ਏਰੀਆ ਆਪਾਂ ਖਿੱਚ ਕੇ ਰੱਖਣਾ ਹੱਥਾਂ ਦੋਨਾਂ ਨਾਲ, ਦੋਨਾਂ ਉਂਗਲਾਂ ਦੇ ਹੱਥਾਂ ਦੇ ਵਿਚਕਾਰ ਐਵੇਂ ਐਵੇਂ ਕਰਕੇ ਖਿੱਚ ਕੇ ਆਪਾਂ ਇਹ ਸਿਉਣ ਮਾਰਨੀ ਆ। ਫਿਰ ਖਿੱਚ ਲਓ ਗਾਹਾਂ ਤੋਂ, ਦੋਨਾਂ ਨੂੰ ਮਿਲਾ ਕੇ, ਹੇਠਲਾ ਤੇ ਉੱਪਰਲਾ ਮਿਲਾ ਕੇ ਐਵੇਂ ਐਵੇਂ ਖਿੱਚ ਲਓ ਜੀ ਤੇ ਐਵੇਂ ਆਪਾਂ ਸਿਉਣ ਮਾਰ ਲਓ। ਆਹ ਦੇਖੋ ਜੀ ਫਰੈਂਡਸ, ਆਹ ਜਿਹੜਾ ਆਪਣੀ ਲਾਈਨ ਹੈਗੀ ਆ ਸਿਉਣ, ਆਹ ਕੁੰਦੇ ਆਪਣਾ ਜਿਹੜੀ ਮੂਹਰੀ ਵਾਲੀ ਮੂਹਰੀ ਤੋਂ ਲੈ ਕੇ ਆਸਣ ਤੱਕ ਆ ਗਈ ਆਪਣੀ ਆ ਸਿਉਣ। ਆਹ ਦੇਖੋ ਆਪਣਾ ਆਸਣ ਆ ਗਿਆ। ਆਸਣ ਤੋਂ ਇਹਨੂੰ ਆਪਾਂ ਕਿਵੇਂ ਮੋੜਨਾ ਵਾ, ਬਹੁਤ ਜ਼ਿਆਦਾ ਤਿੱਖਾ ਨਹੀਂ ਕਰਨਾ, ਥੋੜ੍ਹਾ ਜਿਹਾ ਇਹਨੂੰ ਗੁਲਾਈ ਜਿਹੀ 'ਚ ਮੋੜ ਲੈਣਾ ਅਸੀਂ ਤੇ ਇੱਥੇ ਇੱਕ ਕੱਟ ਲਾ ਦੇਣਾ। ਫਿਰ ਬਾਅਦ 'ਚੋਂ ਆਹ ਆਪਾਂ ਮਾਰ ਲਿਆ ਦੂਸਰਾ ਥੋੜ੍ਹਾ ਜਿਹਾ ਗੁਲਾਈ 'ਚ ਨਾ ਇੱਥੋਂ ਸਿਉਣ ਤੋਂ ਲੈ ਆਉਣਾ ਇਹਨੂੰ ਇਸ ਤਰ੍ਹਾਂ ਗੁਲਾਈ 'ਚ ਮਾਰ ਕੇ ਇੱਦਾਂ ਤੇ ਹੁਣ ਆਪਾਂ ਇੱਧਰੋਂ ਆ ਜਿਹੜਾ ਦੂਜੇ ਪਾਸੇ ਵਾਲਾ ਇਹ ਇੱਥੋਂ ਤੋਂ ਲੈ ਕੇ ਇੱਥੇ ਤੱਕ ਮਾਰ ਦੇਣਾ, ਫਿਰ ਆਪਾਂ ਇੱਧਰਲੇ ਪਾਸੋਂ ਫੇਰ ਰੱਖਾਂਗੇ। ਹੁਣ ਮੈਂ ਇੱਥੋਂ ਕੁ ਤੱਕ ਮਾਰ ਦਿੰਦੀ ਹਾਂ ਇਹਨੂੰ, ਥੋੜ੍ਹਾ ਜਿਹਾ 2 ਕੁ ਗਿੱਠਾਂ ਤੱਕ ਆਪਾਂ ਨਾ ਆਸਣ ਆ ਜਿਹੜਾ ਇੱਥੇ ਡਬਲ ਹੋ ਜਾਊਗਾ, ਉੱਧਰੋਂ ਫਿਰ ਉੱਧਰ ਨੂੰ ਮਾਰ ਦਾਂਗੇ। ਆਹ ਦੇਖੋ ਜੀ, ਆਸਣ ਤੋਂ ਲੈ ਕੇ ਇੰਨਾ ਕੁ ਮਾਰਤਾ ਆਪਾਂ। ਇੱਥੋਂ ਆਪਾਂ ਬੰਦ ਕਰ ਦੇਣਾ ਨਾ, ਮਸ਼ੀਨ ਕੱਢ ਲੈਣੀ ਆ, ਮਸ਼ੀਨ ਦੇ ਥੱਲੋਂ ਕੱਪੜਾ ਕੱਢ ਕੇ ਤੇ ਫਿਰ ਆਪਾਂ ਜਿਹੜਾ ਹੈਗਾ ਇੱਧਰਲੇ ਪਾਸਿਓਂ ਧਰਨਾ। ਹੁਣ ਇਹਨੂੰ ਦੂਜੇ ਪਾਸਿਓਂ ਦੂਜੀ ਮੂਹਰੀ ਧਰ ਲੈਣੀ ਆ। ਆਹ ਦੇਖੋ ਜੀ, ਆਪਾਂ ਦੂਜੇ ਪਾਸਿਓਂ ਆਹ ਮੂਹਰੀ ਧਰ ਲੈਣੀ ਆ। ਇੱਧਰ ਵੀ ਮੈਂ ਨਿਸ਼ਾਨ ਲਾ ਕੇ ਰੱਖਿਆ ਹੋਇਆ, ਆਹ ਦੇਖੋ ਨਿਸ਼ਾਨ ਲੱਗਿਆ ਹੋਇਆ। ਆਹ ਦੇਖੋ ਇੱਥੋਂ ਰੱਖ ਲੈਣਾ ਹੁਣ ਆਪਾਂ ਇੱਧਰੋਂ। ਹੁਣ ਆਪਾਂ ਇੱਧਰੋਂ ਸ਼ੁਰੂ ਕਰਨਾ ਤੇ ਇੱਧਰੋਂ ਵੀ ਇਹਨੂੰ ਕੱਪੜੇ ਨੂੰ ਐਵੇਂ ਚੰਗੀ ਤਰ੍ਹਾਂ ਖਿੱਚ ਲੈਣਾ, ਐਵੇਂ ਖਿੱਚ ਕੇ, ਤਾਂ ਕਿ ਸੀਣ ਨਾ ਟੁੱਟੇ ਬਾਅਦ 'ਚ। ਕੱਪੜੇ ਨੂੰ ਪਹਿਲਾਂ ਹੀ ਰੇਬ ਕੱਪੜਾ ਵਾ, ਖਿੱਚ ਕੇ ਇਹ ਜਿਹੜਾ ਠੀਕ ਹੋ ਜਾਂਦਾ ਵਾ। ਆਹ ਦੇਖ ਲਓ, ਆਹ ਮੈਂ ਖਿੱਚ ਲਿਆ ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਸਿਉਣ ਲਾਉਣੀ। ਆਹ ਦੇਖੋ ਜੀ, ਮੂਹਰੀ ਵਾਲੀ ਸਿਲਾਈ ਆਪਣੀ ਇੱਥੇ ਤੱਕ ਪਹੁੰਚ ਗਈ ਆ। ਆਹ ਆਪਣਾ ਆਸਣ ਦੀ ਸਿਲਾਈ ਆ। ਇਹ ਤਾਂ ਆਸਣ ਤੋਂ ਇੱਥੇ ਤੱਕ ਪਹਿਲਾਂ ਉੱਧਰੋਂ ਮੈਂ ਇੱਧਰ ਨੂੰ ਲਿਆਈ ਸੀ, ਮਾਰੀ ਹੋਈ ਹੋਈ ਆ, ਹੁਣ ਡਬਲ ਹੋ ਜੂਗੀ ਸਿਲਾਈ। ਆਹ ਦੇਖੋ, ਇਹਨੂੰ ਥੋੜ੍ਹਾ ਜਿਹਾ ਖਿੱਚ ਕੇ ਲਾ ਲਓ। ਆਹ ਦੇਖੋ ਜੀ, ਡਬਲ ਹੋ ਗਈ। ਹੁਣ ਇਹਨੂੰ ਅਸੀਂ ਇੱਧਰਲੇ ਪਾਸੇ ਇਹ ਇੱਥੇ ਤੱਕ ਲੰਘਾ ਦੇਣਾ, ਇਹ ਇੱਥੋਂ ਤੱਕ ਆਹ ਆਸਣ ਦੀ ਸਿਲਾਈ ਇੰਨਾ ਇੰਨਾ ਹੋਰ ਲੰਘਾ ਦੇਣਾ ਗਾਹਾਂ। ਆਹ ਮੈਂ ਗਾਹਾਂ ਲੰਘਾ ਦਿੰਦੀ ਹਾਂ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਇਹ ਆਪਣੀ ਹੋ ਗਈ ਸਲਵਾਰ ਦੀ ਸਿਲਾਈ ਕੰਪਲੀਟ ਹੋ ਗਈ। ਹੁਣ ਆਪਾਂ ਇਹਨੂੰ ਡਬਲ ਕਰਨਾ ਮੂਹਰੀਆਂ ਤੋਂ। ਹੁਣ ਆਹ ਜਿਹੜਾ ਝੋਲੀ ਦਾ ਨਾ ਆਸਣ ਆ ਜਿੱਥੋਂ, ਇੱਥੇ ਮਾੜਾ ਜਿਹਾ ਤਿਰਛਾ ਜਿਹਾ, ਮਾੜਾ ਜਿਹਾ ਨਾ ਕੱਟ ਲਾ ਦਿਓ, ਇਹ ਦੋਨੇ ਪਾਸੇ ਕੱਟ ਲਾ ਦਿਓ। ਫਿਰ ਇਹ ਜਿਹੜਾ ਤਿੱਖੀ ਆ ਨਾ ਇੱਥੋਂ ਸਿਲਾਈ, ਥੋੜ੍ਹੀ ਜਿਹੀ ਗੁਲਾਈ ਕੀਤੀ ਹੋਈ ਆ। ਹੁਣ ਆਪਾਂ ਮੂਹਰੀਆਂ ਨੂੰ ਡਬਲ ਕਰ ਦਿੰਦੇ ਹਾਂ। ਪਤਾ ਕਿੱਦਾਂ ਕਰਨੀ ਆ ਡਬਲ? ਐਵੇਂ ਕਰਕੇ ਰੱਖ ਦਿਓ, ਇੱਥੇ 2-3 ਸਿਲਾਈਆਂ ਮਾਰ ਦਿਓ। ਆਹ ਦੇਖੋ, ਮੈਂ ਸਿੱਧੇ ਪਾਸਿਓਂ ਰੱਖ ਲਈ ਆ। ਇੱਕ ਵਾਰੀ ਥੱਲੇ ਨੂੰ ਲੈ ਆਏ, ਫਿਰ ਉੱਪਰ ਮੋੜ ਲਿਆ। ਆਹ ਦੇਖੋ ਜੀ, ਕਦੇ ਵੀ ਸਿਲਾਈ ਸੂਟ ਫਟ ਜੂਗਾ ਪਰ ਜਿਹੜੀ ਮੂਹਰੀ ਦੀ ਸਿਲਾਈ ਆ ਕਦੇ ਵੀ ਨਹੀਂ ਉੱਧੜੂਗੀ। ਆਹ ਦੇਖੋ ਜੀ, ਇਹਨੂੰ ਹੁਣ ਆਪਾਂ ਇੱਥੋਂ ਕੁ ਤੱਕ ਮਾਰ ਦੇਣਾ ਉੱਪਰ, ਮੂਹਰੀ ਤੋਂ ਲੈ ਕੇ ਇੱਥੇ ਮੂਹਰੀ ਆਹ ਇੰਨਾ ਕੁ ਮਾਰ ਦੇਣਾ। ਆਹ ਦੇਖੋ, ਜਿਹੜੀ ਸਿਉਣ ਲੱਗੀ ਆ ਉਹ ਤੋਂ ਬਾਹਰ ਦੀ ਮਾਰਨਾ, ਅੰਦਰ ਨਹੀਂ ਮਾਰਨੀ, ਕਿਉਂਕਿ ਉਹ ਸਾਡੀ ਸੈੱਟ ਕੀਤੀ ਹੋਈ ਆ।
ਐਵੇਂ ਦੂਜੀ ਮੂਹਰੀ ਤੇ ਮਾਰ ਦੇਣਾ। ਸੋ ਫਰੈਂਡਸ, ਕਿਵੇਂ ਦੀ ਲੱਗੀ ਵੀਡੀਓ? ਮੈਂ ਕੋਸ਼ਿਸ਼ ਕਰੀ ਆ ਵੀ ਮੈਂ ਜਿਵੇਂ ਆਪ ਕਰਦੀ ਹਾਂ ਮੈਂ ਉਵੇਂ ਹੀ ਤੁਹਾਨੂੰ ਦੱਸਾਂ। ਤੇ ਮੇਰੇ ਕਦੇ ਵੀ ਕੱਪੜੇ ਫਟ ਜਾਂਦੇ ਆ, ਕਦੇ ਮੂਹਰੀ ਨਹੀਂ ਫਟੀ, ਕਦੇ ਵੀ ਕਿਤੋਂ ਉਧੜਿਆ ਨਹੀਂ ਕੱਪੜਾ। ਸੋ ਫਰੈਂਡਸ, ਇੰਨਾ ਕੁਝ ਕਹਿੰਦੇ ਹੋਏ ਮੈਂ ਵੀਡੀਓ ਐਂਡ ਕਰਦੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਏ ਤਾਂ ਪਸੰਦ ਕਰਿਓ ਜੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮੇਰਾ ਚੈਨਲ ਵੀ ਸਬਸਕ੍ਰਾਈਬ ਕਰਿਓ। ਤੇ ਅੱਗੋਂ ਜੇ ਕੋਈ ਊਣਤਾਈ ਹੋਈ ਤਾਂ ਵੀ ਦੱਸਿਓ। ਜੇ ਮੈਨੂੰ ਨਹੀਂ ਪਤਾ ਵੀ ਮੇਰੀ ਟ੍ਰੇਨਿੰਗ ਨਹੀਂ ਕਰੀ ਹੋਈ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਣਾ ਜੀ ਤੁਸੀਂ ਇੱਥੋਂ ਗਲਤ ਕੀਤਾ। ਤੇ ਆਮ ਤੌਰ 'ਤੇ ਮੇਰੇ ਪਾਏ ਹੋਏ ਸੂਟ ਦੀ ਹਰ ਕੋਈ ਪ੍ਰੇਜ਼ ਕਰਦਾ ਵੀ ਤੁਹਾਡਾ ਕੌਣ ਟੇਲਰ ਹੈ, ਤਾਂ ਮੈਂ ਦੱਸ ਦਿੰਦੀ ਹਾਂ ਮੈਂ ਖੁਦ ਹੀ ਸਟਿਚ ਕਰਦੀ ਹਾਂ। So friend, okay, bye bye, take care. ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ ਨਵੇਂ ਆਈਡੀਆ ਦੇ ਨਾਲ। Okay, bye bye.